ਟਾਈਮ ਪਾਸ ਨਹੀਂ, ਮੇਰਾ ਚਲੋ ਇੱਕ ਪੜ੍ਹਾਈ ਦਾ ਖਰਚਾ ਚੱਲ ਰਿਹਾ ਹੈਗਾ। ਘਰ ਦੇ ਮੇਰੇ ਇੰਨੇ ਫਾਈਨੈਂਸ਼ੀਅਲੀ ਤੌਰ ਤੇ ਇੰਨੇ ਸੈਟਅਪ ਨਹੀਂ ਹੈਗੇਗੇ। ਇਹ ਪਾਪਾ ਮੇਰੇ ਆਟੋ ਚਲਾਉਂਦੇ ਆ। ਜੇ ਤੁਹਾਡਾ ਇੱਕ ਪ੍ਰੋਫੈਸਰ ਜੁੜਿਆ ਹੋਊਗਾ ਜਾਂ ਤੁਹਾਡੇ ਇੱਕ ਅਧਿਆਪਕ ਜਾਂ ਤੁਹਾਡੇ ਕਦੇ ਪਰਿਵਾਰ ਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਜੁੜਿਆ ਹੋਊਗਾ, ਤੇ ਤੁਸੀਂ ਵੀ ਅੱਗੇ ਜਾ ਕੇ ਇੱਕ ਪੜ੍ਹਾਈ ਦੇ ਵਿੱਚ ਵੀ ਜਾਂ ਕਿਤਾਬਾਂ ਦੇ ਵਿੱਚ ਵੀ ਉਨੀ ਹੀ ਰੁਚੀ ਰੱਖੋਗੇ। ਜੇ ਤੇ ਮੇਲਾ ਲੱਗਦਾ ਤਾਂ ਸਾਡੀ ਇਹ ਚੀਜ਼ ਹੈਗੀ ਸੀਗੀ ਕਿ ਅਸੀਂ ਇੱਥੋਂ ਵੱਧ ਕਲੈਕਸ਼ਨ ਕਰਕੇ ਵੀ ਉੱਧਰ ਭੇਜ ਸਕਦੇ ਸੀਗੇ। ਮੇਲੇ ਤੇ ਸੀਗਾ ਔਰ ਸਾਹਿਤਕ ਪ੍ਰੋਗਰਾਮ ਹੈਗਾ, ਇਹ ਕੋਈ ਇਹੋ ਜਿਹਾ ਕੋਈ ਨੱਚਣ ਗਾਉਣ ਵਾਲਾ ਤਾਂ ਹੈ ਨਹੀਂਗਾ ਕਿ ਜਿਹੜਾ ਇਸ ਨੂੰ ਰੱਦ ਕਰਨਾ ਚਾਹੀਦਾ ਸੀਗਾ। ਇੱਕ ਲਿਟਰੇਰੀ ਪ੍ਰੋਗਰਾਮ ਜਿੱਥੇ ਲੋਕਾਂ ਨੂੰ ਸਿੱਖਿਆ ਦੇਣੀ ਆ, ਮਿਲਣੀ ਆ, ਸਹੀ ਗਲਤ ਦਾ ਫਰਕ ਪਤਾ ਲੱਗਣਾ ਆ, ਤੁਸੀਂ ਉਸ ਨੂੰ ਰੱਦ ਕਰ ਰਹੇ ਹੋ। ਇਹ ਤਾਂ ਇੱਕ ਤੁਸੀਂ ਮੰਨ ਸਕਦੇ ਹੋ ਕਿ ਇੱਕ ਸਰਾਸਰ ਨਿੰਦਣਯੋਗ ਗੱਲ ਆ।
ਬਾਬਾ ਫਰੀਦ ਦੀ ਪਾਵਨ ਧਰਤੀ ਫਰੀਦਕੋਟ ਖੜੇ ਹੋਏ ਆ ਤੇ ਤੁਹਾਨੂੰ ਦੱਸ ਦਈਏ ਕਿ 20 ਤਰੀਕ ਤੋਂ ਲੈ ਕੇ 23 ਤਰੀਕ ਤੱਕ ਆ ਜਿਹੜਾ ਇੱਥੇ ਮੇਲਾ ਲੱਗਦਾ ਹੈਗਾ ਬਾਬਾ ਫਰੀਦ ਆਗਮਨ ਪੁਰਬ ਦੇ ਉੱਤੇ। ਤਾਂ ਇਸ ਦੇ ਦੌਰਾਨ ਹੀ ਆ ਜਿਹੜਾ ਪਹਿਲਾਂ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਆ ਜਿਹੜਾ ਬਰਜਿੰਦਰਾ ਕਾਲਜ ਦੇ ਵਿੱਚ ਪੁਸਤਕ ਮੇਲਾ ਲੱਗਦਾ ਸੀਗਾ, ਪਰ ਇਸ ਵਾਰ ਆ ਜਿਹੜਾ ਉਹ ਪੁਸਤਕ ਮੇਲਾ ਨਾ ਲੱਗਣ ਦੀ ਵਜ੍ਹਾ ਕਰਕੇ ਪ੍ਰਕਾਸ਼ਨ ਆ ਜਿਹੜੇ ਉਹ ਆਏ ਨਹੀਂ ਗਏ। ਤੇ ਦੂਜੀ ਗੱਲ ਇਹ ਵੀ ਹੈਗੀ ਆ ਕਿ ਜਿਹੜੇ ਇੱਥੋਂ ਦੇ ਲੋਕਲ ਪੁਸਤਕ ਵਿਕਰੇਤਾ ਸੀਗੇ, ਉਹ ਇਸ ਵਾਰ ਆ ਜਿਹੜਾ ਉਹ ਮਾਈ ਗੋਦੜੀ ਜਾਂ ਹੋਰ ਆਸੇ-ਪਾਸੇ ਜਿਹੜੀਆਂ ਆਪਦੀਆਂ ਸਟਾਲਾਂ ਲਾ ਰਹੇ ਹੈਗਾ। ਭਾਵੇਂ ਇਸ ਵਾਰ ਪੁਸਤਕ ਮੇਲਾ ਬਰਜਿੰਦਰਾ ਕਾਲਜ ਦੇ ਵਿੱਚ ਨਹੀਂ ਲੱਗਾਗਾ, ਪਰ ਫੇਰ ਵੀ ਕੁਝ ਨੌਜਵਾਨਾਂ ਨੇ ਜਿਹੜਾ ਇੱਥੇ ਕਿਤਾਬਾਂ ਦੀਆਂ ਸਟਾਲਾਂ ਲਾਈਆਂ। ਭਾਵੇਂ ਉਹ ਵੱਡੇ ਪੱਧਰ ਦਾ ਪ੍ਰੋਗਰਾਮ ਨਹੀਂਗਾ, ਪਰ ਫੇਰ ਵੀ ਕਿਉਂਕਿ ਜੇਕਰ ਕਿਸੇ ਨੇ ਚਾਰ ਛਿੱਲੜ ਲਾਏ ਹੁੰਦੇ ਆ ਆਪਣੇ ਕਿਸੇ ਬਿਜ਼ਨਸ ਨੂੰ ਲੈ ਕੇ, ਤੇ ਉਹ ਕਿਤੇ ਨਾ ਕਿਸੇ ਪਾਸੇ ਆ ਜਿਹੜਾ ਉਹ ਟਰਾਈ ਲਾਜ਼ਮੀ ਕਰਦਾ। ਇਸ ਕਰਕੇ ਇਸ ਨੌਜਵਾਨ ਨੇ ਵੀ ਜਿਹੜਾ ਇੱਧਰ ਟਰਾਈ ਕੀਤਾ ਕਿ ਸ਼ਾਇਦ ਇੱਧਰ ਜਿਹੜੀ ਵਿਕਰੀ ਹੋ ਜੇ। ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਸਾਗਰ ਸਿੰਘ ਹੈ ਜੀ ਮੇਰਾ ਨਾਮ, ਤੇ ਮੈਂ ਵਿਦਿਆਰਥੀ ਕਿਤਾਬ ਘਰ ਦੇ ਅੰਦਰ ਕੰਮ ਕਰ ਰਿਹਾ ਹੈਗਾ, ਵਿਦਿਆਰਥੀ ਕਿਤਾਬ ਘਰ ਨੂੰ ਚਲਾ ਰਿਹਾ ਹੈਗਾ।
ਅੱਛਾ ਬਾਈ ਜੀ, ਇਹ ਕੰਮ ਦੀ ਜਿਹੜੀ ਤੁਹਾਨੂੰ ਚੇਟਕ ਆ ਜਿਹੜੀ ਕਿੱਥੋਂ ਲੱਗੀ ਹੈ ਜੀ?
ਇਹ ਕੰਮ ਦੀ ਚੇਟਕ ਜਿਹੜੀ ਹੈਗੀ ਆ ਮੈਨੂੰ ਸਕੂਲ ਟਾਈਮ ਤੋਂ ਹੀ ਲੱਗ ਗਈ ਸੀਗੀ। ਸਕੂਲ ਤੋਂ ਬਾਅਦ ਫਿਰ ਜਦੋਂ ਕਾਲਜ ਦੇ ਵਿੱਚ ਆ ਗਏ ਤਾਂ ਉਸੇ ਚੀਜ਼ ਦਾ ਫਿਰ ਸਾਹਿਤ ਦਾ ਇੱਕ ਦਾਇਰਾ ਵੱਧ ਗਿਆ, ਟੀਚਰ ਨਾਲ ਰਾਬਤਾ ਹੋਣ ਲੱਗ ਗਿਆ, ਜਿਹਦੇ ਕਰਕੇ ਕਿ ਫਿਰ ਉਹ ਹੌਲੀ ਹੌਲੀ ਕੰਮ ਇਸੇ ਦੇ ਵਿੱਚ ਹੀ ਮੈਂ ਪੈਰ ਧਰਨ ਦਾ ਫੈਸਲਾ ਕੀਤਾ ਕਿ ਇੱਕ ਜੋ ਉਹਦੀ ਚੇਟਕ ਹੈ ਉਸ ਨੂੰ ਵੀ ਪੂਰਾ ਕੀਤਾ ਜਾਊਗਾ ਔਰ ਇੱਕ ਜਿਹੜਾ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਵਿਚਰਿਆ ਜਾਊਗਾ ਜੀ।
ਅੱਛਾ ਬਾਈ ਜੀ, ਟਾਈਮ ਪਾਸ ਸੋਹਣਾ ਹੋ ਰਿਹਾ ਇਸ ਕੰਮ 'ਚ?
ਔਰ ਟਾਈਮ ਪਾਸ ਦੀ ਗੱਲ ਕੀਤੀ ਜਾਏ ਤਾਂ ਟਾਈਮ ਪਾਸ ਤਾਂ ਇਹ ਜਿਵੇਂ ਕਹਿ ਸਕਦੇ ਟਾਈਮ ਪਾਸ ਨਹੀਂ ਹੈਗਾ ਇਹ ਕੰਮ, ਇੱਕ ਰੁਚੀ ਆ ਤੁਹਾਡੀ, ਇੱਕ ਹੌਬੀ ਆ। ਜੇ ਤੁਸੀਂ ਇੱਕ ਕਿਸੇ ਕੰਮ ਨੂੰ ਵੀ ਕਰਨਾ ਆ, ਇਹ ਸਾਹਿਤ ਦਾ ਕੰਮ ਅਜਿਹਾ ਕੰਮ ਆ ਕਿ ਜੇ ਤੁਸੀਂ ਲਿਟਰੇਚਰ ਨੂੰ ਪੜ੍ਹਦੇ ਹੋ ਤਾਂ ਤਾਂ ਹੀ ਤੁਸੀਂ ਇਸ ਕੰਮ ਦੇ ਵਿੱਚ ਕਰ ਸਕਦੇ ਹੋ। ਔਰ ਰਹੀ ਜੇ ਇੱਕ ਟਾਈਮ ਪਾਸ ਦੀ ਗੱਲ, ਟਾਈਮ ਪਾਸ ਨਹੀਂ, ਮੇਰਾ ਚਲੋ ਇੱਕ ਪੜ੍ਹਾਈ ਦਾ ਖਰਚਾ ਚੱਲ ਰਿਹਾ ਹੈਗਾ। ਘਰ ਦੇ ਮੇਰੇ ਇੰਨੇ ਫਾਈਨੈਂਸ਼ੀਅਲੀ ਤੌਰ ਤੇ ਇੰਨੇ ਸੈਟਅਪ ਨਹੀਂ ਹੈਗੇਗੇ। ਇਹ ਪਾਪਾ ਮੇਰੇ ਆਟੋ ਚਲਾਉਂਦੇ ਆ, ਭਰਾ ਆ ਉਹ ਮਜ਼ਦੂਰੀ ਕਰਦੇ ਆ, ਤੇ ਇਹ ਸਭ ਦੇ ਬਾਵਜੂਦ ਉਹ ਪੜ੍ਹਾਈ ਦਾ ਖਰਚਾ ਨਹੀਂ ਚੱਕਦੇ। ਮੇਰੀ ਇੱਛਾ ਹੈ ਕਿ ਮੈਂ ਵੱਧ ਤੋਂ ਵੱਧ ਪੜ੍ਹਾਂ, ਇਸੇ ਕਰਕੇ ਹੈਗਾ ਕਿ ਮੈਂ ਕੋਸ਼ਿਸ਼ ਕਰਦਾ ਕਿ ਵੱਧ ਤੋਂ ਵੱਧ ਇਹਦੇ ਕੰਮ ਕਰਾਂ ਜਾਂ ਹੋਰ ਵੀ ਪਾਸੇ ਕਿਤੇ ਨਾ ਕੁਝ ਕਰਾਂ ਕਿ ਜਿਹਦੇ ਕਰਕੇ ਕਿ ਮੇਰਾ ਪੜ੍ਹਾਈ ਦਾ ਖਰਚਾ ਚੱਲੇ, ਤੇ ਇਸ ਤੋਂ ਮੇਰਾ ਵਧੀਆ ਪੜ੍ਹਾਈ ਦਾ ਖਰਚਾ ਚੱਲਦਾ ਰਹਿੰਦਾ ਆ।
ਅੱਛਾ ਬਾਈ, ਹੋਰ ਬਹੁਤ ਸਾਰੇ ਕੰਮ ਧੰਦੇ ਨੌਜਵਾਨ ਜਿਹੜੇ ਕਰਦੇ ਹੈਗੇ ਆ, ਜੇਕਰ ਦੇਖੀਏ ਤਾਂ ਅਜੋਕੇ ਸਮੇਂ ਦੇ ਵਿੱਚ ਕਿਤਾਬਾਂ ਬਹੁਤ ਘੱਟ ਪੜ੍ਹਦੇ ਹੈਗੇ। ਇੱਕ ਤਰ੍ਹਾਂ ਦਾ ਜਿਹੜਾ ਸੂਲਾਂ ਦਾ ਵਿਛਾਉਣਾ ਹੀ ਹੈਗਾ ਇੱਕ ਤਰ੍ਹਾਂ ਦਾ, ਇਸ ਕੰਮ ਦੇ ਵਿੱਚ ਜੇਰਾ ਜਿਹਾ ਕਰਕੇ ਵਿਚਰਨਾ ਪੈਂਦਾ ਹੈਗਾ। ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਆ? ਨਾਲੇ ਕਹਿੰਦੇ ਵੀ ਲੋਕ ਸਾਹਿਤ ਬਹੁਤ ਘੱਟ ਪੜ੍ਹਦੇ ਆ।
ਪਰ ਜੇ ਤਾਂ ਹੁੰਦਾ ਨਾ ਕਿ ਇੱਕ ਆਪਾਂ ਗੱਲ ਕਰੀਏ ਕਿ ਇਹ ਤਾਂ ਕੁਛ ਕੁ ਪ੍ਰੋਫੈਸਰਾਂ ਤੇ ਤੇ ਟੀਚਰਾਂ ਤੇ ਵੀ ਡਿਪੈਂਡ ਕਰਦਾ ਆ। ਕਾਲਜਾਂ ਦੇ ਵਿੱਚ ਆਪਾਂ ਬਹੁਤ ਸਾਰੇ ਪ੍ਰੋਫੈਸਰ ਦੇਖਦੇ ਆ, ਜਿਹੜੇ ਪ੍ਰੋਫੈਸਰ ਹੈਗੇ ਸਾਹਿਤ ਨਾਲ ਜੁੜੇ ਹੋਏ ਆ, ਉਹਨਾਂ ਦੇ ਜਿਹੜੇ ਸਟੂਡੈਂਟ ਆ ਅੱਗੇ ਜਾ ਕੇ ਉਹ ਵੀ ਸਾਹਿਤ ਦੇ ਨਾਲ ਜੁੜਦੇ ਆ। ਠੀਕ ਹੈ, ਬਰਜਿੰਦਰਾ ਕਾਲਜ ਦੇ ਵਿੱਚ ਜੇ ਤੁਹਾਡੀ ਹੀ ਗੱਲ ਕੀਤੀ ਜਾਵੇ, ਮੈਨੂੰ ਪਤਾ ਤੁਸੀਂ ਲਾਡੀ ਸਰ ਦੇ ਅਧੀਨ ਪੜ੍ਹੇ ਹੋ, ਤੁਸੀਂ ਵੀ ਲਿਟਰੇਚਰ ਦੇ ਨਾਲ ਜੁੜੇ ਹੋਏ ਹੋ। ਜੇ ਤੁਹਾਡਾ ਇੱਕ ਪ੍ਰੋਫੈਸਰ ਜੁੜਿਆ ਹੋਊਗਾ ਜਾਂ ਤੁਹਾਡੇ ਇੱਕ ਅਧਿਆਪਕ ਜਾਂ ਤੁਹਾਡੇ ਕਦੇ ਪਰਿਵਾਰ ਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਜੁੜਿਆ ਹੋਊਗਾ, ਤੇ ਤੁਸੀਂ ਵੀ ਅੱਗੇ ਜਾ ਕੇ ਇੱਕ ਪੜ੍ਹਾਈ ਦੇ ਵਿੱਚ ਵੀ ਜਾਂ ਕਿਤਾਬਾਂ ਦੇ ਵਿੱਚ ਵੀ ਉਨੀ ਹੀ ਰੁਚੀ ਰੱਖੋਗੇ। ਔਰ ਕਿਤੇ ਨਾ ਕਿਤੇ ਇਹਦੇ 'ਚ ਮਾਪਿਆਂ ਦਾ ਬਹੁਤ ਅਹਿਮ ਰੋਲ ਰੱਖ ਜਾਂਦਾ ਆ ਲਿਟਰੇਚਰ ਦੇ ਵਿੱਚ ਜੁੜਨ ਨੂੰ।
ਅੱਛਾ ਬਾਈ, ਆਮ ਤੌਰ ਦੇ ਉੱਤੇ ਜਦੋਂ ਆਪਣੇ ਕੋਲੇ ਕੋਈ ਗਾਹਕ ਆਉਂਦਾ ਹੈਗਾ, ਪਤਾ ਲੱਗ ਜਾਂਦਾ ਪਹਿਲਾਂ ਹੀ ਵੀ ਇਹ ਖਰੀਦੂਗਾ ਜਾਂ ਨਹੀਂ ਖਰੀਦੂਗਾ, ਜਾਂ ਸਿਰਫ ਉੱਦਾਂ ਹੀ ਮੁੜ ਜੂਗਾ? ਇੱਦਾਂ ਪਤਾ ਲੱਗ ਜਾਂਦਾ ਜਾਂ ਨਹੀਂ ਲੱਗਦਾ ਹੈਗਾ?
ਕੁਛ ਨਾ ਇੱਕ ਮੈਂ YouTube ਤੇ ਕਾਫੀ ਟਾਈਮ ਤੋਂ ਇੱਕ ਸ਼ਬਦ ਸੁਣ ਰਿਹਾ ਹੈਗਾ, ਜੈਨਜ਼ੀ। ਇਹ ਜੈਨਜ਼ੀ ਦੀ ਜਨਰੇਸ਼ਨ ਜਿਹੜੀ ਹੈਗੀ ਆ, ਮੈਨੂੰ ਚਲੋ ਇੱਕ ਮਜ਼ਾਕ ਵਾਲੀ ਗੱਲ ਰਹਿੰਦੀ ਹੈ, ਜੈਨਜ਼ੀ ਜਨਰੇਸ਼ਨ ਆ ਉਸ ਨੂੰ ਅੰਦਾਜ਼ਾ ਲਾਉਣਾ ਮੁਸ਼ਕਿਲ ਹੋ ਜਾਂਦਾ ਆ, ਕਿਉਂਕਿ ਅਲੱਗ-ਅਲੱਗ ਜਗ੍ਹਾ ਤੇ ਅਲੱਗ ਹਿਸਾਬ ਹੈਗਾ। ਹੁਣ ਕੀ ਪਤਾ ਕਿਸ ਨੂੰ ਕੀ ਪਸੰਦ ਆ ਜਾਣਾ, ਪਹਿਲਾਂ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਲੇਕਿਨ ਕੁਛ ਕੁ ਪਾਠਕ ਜਿਹੜੇ ਉਸ ਤੋਂ ਪਹਿਲਾਂ ਵਾਲੇ ਜਾਂ ਕੁਛ ਕੁ ਪਾਠਕ ਜਿਹੜੇ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੀ ਰੁਚੀ ਬਣੀ ਹੋਈ ਆ ਪੂਰੀ ਸਾਹਿਤ ਦੇ ਵਿੱਚ, ਜਾਂ ਜਿਹੜੇ ਦਿਲ ਜਾਨ ਤੋਂ ਆਦੇ ਪਿਆਰ ਕਰਦੇ ਆ ਸਾਹਿਤ ਨੂੰ, ਤੇ ਉਹੋ ਜਿਹੇ ਆ ਕੇ ਸਟਾਲ ਤੇ ਖੜ੍ਹ ਗਏ ਔਰ ਉਹ ਕਦੇ ਵੀ ਖਾਲੀ ਨਹੀਂ ਜਾਣਗੇ। ਇਹ ਚੀਜ਼ ਹੈਗੀ ਆ, ਉਹਨਾਂ ਨੇ ਕਿਤਾਬਾਂ ਲੈ ਕੇ ਜਾਣੀਆਂ ਆ। ਔਰ ਮੈਂ ਵਿਦਿਆਰਥੀ ਹੈਗਾ, ਪੜ੍ਹ ਰਿਹਾ, ਜਦੋਂ ਉਹ ਗੱਲਾਂ ਬਾਤਾਂ ਕਰਦੇ ਆ ਕਿਤੇ ਇਸ ਦੌਰਾਨ, ਤੇ ਉਹਨਾਂ ਨਾਲ ਜਦੋਂ ਇਸ ਚੀਜ਼ ਦਾ ਦੱਸਿਆ ਜਾਂਦਾ ਹੈਗਾ, ਮੇਰੇ ਆਹ ਪੜ੍ਹਾਈ ਦੇ ਬਾਰੇ ਦੱਸਿਆ ਜਾਂਦਾ ਹੈਗਾ, ਤੇ ਉਹ ਬੜੇ ਖੁਸ਼ ਵੀ ਹੁੰਦੇ ਆ ਤੇ ਬਹੁਤ ਸਾਰੇ ਚਲੋ ਆਪਦੇ ਵੱਲੋਂ ਮਦਦ ਵੀ ਕਰਦੇ ਆ ਕਿ ਚਲੋ ਜਿਵੇਂ ਮੈਂ ਆਪਦੇ ਵੱਲੋਂ ਮਦਦ ਕਰ ਸਕਾਂ ਤੁਹਾਡੀ ਤੇ ਉੱਦਾਂ ਜ਼ਰੂਰ ਕਰਾਂਗਾ। ਬਹੁਤ ਚੰਗੇ ਚੰਗੇ ਲੋਕ ਵੀ ਹੈਗੇ ਆ, ਪਰ ਇਹ ਅੰਦਾਜ਼ਾ ਲਾਉਣ ਵਾਲੀ ਗੱਲ ਇਹ ਨਹੀਂ ਕਦੇ ਕੀਤੀ ਜਾ ਸਕਦੀ ਕਿ ਅੰਦਾਜ਼ਾ ਲਗਾਇਆ ਜਾ ਸਕਦਾ ਇਹ ਖਰੀਦੇਗਾ ਜਾਂ ਨਹੀਂ।
ਜੀ। ਅੱਛਾ ਬਾਈ ਜੀ, ਇੱਕ ਗੱਲ ਹੋਰ ਵੀ ਹੈਗੀ ਆ ਵੀ ਪਹਿਲਾਂ ਪੁਸਤਕ ਮੇਲਾ ਜਿਹੜਾ 19 ਤੋਂ ਲੈ ਕੇ 23 ਤਰੀਕ ਤੱਕ ਆ ਜਿਹੜਾ ਉੱਥੇ ਲੱਗਦਾ ਸੀ ਬਰਜਿੰਦਰਾ ਕਾਲਜ ਦੇ ਵਿੱਚ, ਇਸ ਵਾਰ ਤੁਸੀਂ ਇੱਥੇ ਲਾ ਰਹੇ ਹੋ, ਹੜ੍ਹਾਂ ਦੀ ਵਜ੍ਹਾ ਕਰਕੇ ਉਹ ਬੰਦ ਕਰ ਦਿੱਤਾ। ਪਹਿਲਾਂ ਤਾਂ ਇਹ ਦੱਸੋ ਕਿ ਤੁਹਾਨੂੰ ਉਹ ਫੈਸਲਾ ਜਿਹੜਾ ਉਹ ਚੰਗਾ ਲੱਗ ਰਿਹਾ ਸਰਕਾਰ ਦਾ ਜਾਂ ਤੁਹਾਨੂੰ ਉਹਦਾ ਘਾਟਾ ਪਿਆ ਗਾ?
ਭਾਜੀ, ਇਹਦੇ 'ਚ ਇਹ ਚੀਜ਼ ਹੈਗੀ ਆ ਕਿ ਸਾਡੇ ਬੁੱਕ ਸੇਲਰਾਂ ਤੇ ਪਬਲਿਸ਼ਰਾਂ ਨੇ ਬਹੁਤ ਸਾਰਿਆਂ ਨੇ, ਕੁਝ ਕੁ ਪਬਲਿਸ਼ਰਾਂ ਨੇ ਤੇ ਬੁੱਕ ਸੇਲਰਾਂ ਨੇ ਰਲ ਕੇ ਉਹਦੇ ਇੱਕ ਪਹਿਲ ਕਦਮੀ ਸ਼ੁਰੂ ਕੀਤੀ। ਗਰੁੱਪਾਂ ਦੇ ਵਿੱਚ ਸਾਡੇ ਸਾਂਝੇ ਗਰੁੱਪ ਬਣੇ ਹੋਏ ਆ ਜਿਨ੍ਹਾਂ 'ਚ ਸਾਰੇ ਬੁੱਕ ਸੇਲਰ ਤੇ ਪਬਲਿਸ਼ਰ ਹੈਗੇ ਆ ਜਾਂ ਆਪਸ 'ਚ ਜੁੜੇ ਹੋਏ ਆ ਅਸੀਂ, ਤੇ ਉਹਦੇ ਵਿੱਚ ਇਸ ਚੀਜ਼ ਦੀ ਪਹਿਲ ਕਦਮੀ ਕੀਤੀ ਕਿ ਫੰਡ ਇਕੱਠਾ ਕਰਕੇ ਹੜ੍ਹ ਪੀੜਤਾਂ ਲਈ ਭੇਜਿਆ ਜਾਵੇ। ਲਗਭਗ 3 ਲੱਖ ਦੇ ਕਰੀਬ ਜਿਹੜਾ ਸੀਗਾ ਉਹ ਫੰਡ ਇਕੱਠਾ ਕੀਤਾ ਗਿਆ। ਉਹ ਰਸਦ ਸੀਗੀ ਜਿਹੜੀ ਹੜ੍ਹ ਪੀੜਤਾਂ ਲਈ ਭੇਜੀ ਗਈ, ਜਿਹਦੇ ਵਿੱਚ ਕੁਝ ਸਮਾਨ ਆ ਗਿਆ, ਘਰ ਦਾ ਵਰਤੋਂ ਦਾ ਸਮਾਨ ਆ ਗਿਆ, ਕੁਝ ਕੁ ਦਵਾਈਆਂ ਆ ਗਈਆਂ।
ਇਸ ਤਰੀਕੇ ਦਾ ਕਾਫੀ ਸਮਾਨ ਸੀ। ਹੁਣ ਜੇ ਇੱਥੇ ਮੇਲਾ ਨਹੀਂ ਲੱਗ ਰਿਹਾ, ਬਹੁਤ ਸਾਰੇ ਜਿਹੜੇ ਪਬਲਿਸ਼ਰ ਹੈਗੇ ਆ ਜਾਂ ਉਹ ਘਰ ਦੇ ਖਰਚੇ ਓਨੇ ਕੁ ਹੁੰਦੇ ਆ ਜਾਂ ਨਵਾਂ ਅਲੱਗ-ਅਲੱਗ ਤਰੀਕਿਆਂ ਚਲਾ ਰਹੇ ਆ। ਜੇ ਇੱਥੇ ਮੇਲਾ ਲੱਗਦਾ ਤਾਂ ਸਾਡੀ ਇਹ ਚੀਜ਼ ਹੈਗੀ ਸੀਗੀ ਕਿ ਅਸੀਂ ਇੱਥੋਂ ਵੱਧ ਕਲੈਕਸ਼ਨ ਕਰਕੇ ਵੀ ਉੱਧਰ ਭੇਜ ਸਕਦੇ ਸੀਗੇ। ਮੇਲੇ ਤੇ ਸੀਗਾ ਔਰ ਸਾਹਿਤਕ ਪ੍ਰੋਗਰਾਮ ਹੈਗਾ, ਇਹ ਕੋਈ ਇਹੋ ਜਿਹਾ ਕੋਈ ਨੱਚਣ ਗਾਉਣ ਵਾਲਾ ਤਾਂ ਹੈ ਨਹੀਂਗਾ ਕਿ ਜਿਹੜਾ ਇਸ ਨੂੰ ਰੱਦ ਕਰਨਾ ਚਾਹੀਦਾ ਸੀਗਾ। ਔਰ ਸਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਬਹੁਤ ਗਲਤ ਗੱਲ ਹੈਗੀ ਆ ਕਿ ਤੁਸੀਂ ਇੱਕ ਸਾਈਡ ਝੂਲੇ ਵੀ ਲੱਗ ਰਹੇ ਆ ਜਾਂ ਤੁਸੀਂ ਹੁਣ ਜੇ ਉਧਰ ਸਟੇਡੀਅਮ ਵਾਲੀ ਸਾਈਡ ਜਾਂ ਦੂਸਰੀ ਸਾਈਡ ਤੁਸੀਂ ਜਾਓ, ਉਧਰ ਕੁਛ ਕੁ ਜਗ੍ਹਾ ਕਬੱਡੀ ਕੱਪ ਜਾਂ ਕੋਈ ਗੇਮਾਂ ਵੀ ਹੋ ਰਹੀਆਂ, ਕੁਛ ਕੁ ਗੇਮਾਂ ਹੋ ਰਹੀਆਂ ਆ, ਲੇਕਿਨ ਤੁਸੀਂ ਹਾਂ ਤਾੜੀਆਂ ਵੀ ਵੱਜ ਰਹੀਆਂ ਆ, ਝੂਲੇ ਲੱਗ ਰਹੇ ਆ, ਝੂਲਿਆਂ ਤੇ ਵੀ ਬੱਚੇ ਕੁੱਦ ਰਹੇ ਆ, ਸਾਰੇ ਨੱਚ ਗਾ ਰਹੇ ਆ।
ਉਹਨਾਂ ਦੇ ਤਾੜੀਆਂ ਵੀ ਮਾਰ ਰਹੇ ਆ।
ਉਸ ਦੇ ਦੌਰਾਨ ਇੱਕ ਲਿਟਰੇਰੀ ਪ੍ਰੋਗਰਾਮ ਜਿੱਥੇ ਲੋਕਾਂ ਨੂੰ ਸਿੱਖਿਆ ਦੇਣੀ ਆ, ਮਿਲਣੀ ਆ, ਸਹੀ ਗਲਤ ਦਾ ਫਰਕ ਪਤਾ ਲੱਗਣਾ ਆ, ਤੁਸੀਂ ਉਸ ਨੂੰ ਰੱਦ ਕਰ ਰਹੇ ਹੋ। ਇਹ ਤਾਂ ਇੱਕ ਤੁਸੀਂ ਮੰਨ ਸਕਦੇ ਹੋ ਕਿ ਇੱਕ ਸਰਾਸਰ ਨਿੰਦਣਯੋਗ ਗੱਲ ਆ।
ਅੱਛਾ ਬਾਈ, ਤੁਸੀਂ ਇਸ ਵਾਰ ਕਿੰਨਾ ਖਰਚ ਕੀਤਾ ਸੀਗਾ ਜਦੋਂ ਮੇਲਾ ਆਉਂਦਾ ਹੈਗਾ, ਕਿਉਂਕਿ ਆਹੀ 7-8 ਦਿਨਾਂ ਦੇ ਵਿੱਚ ਸੇਲ ਹੋਣੀ ਹੁੰਦੀ ਆ, ਕਿੰਨਾ ਖਰਚ ਕੀਤਾ ਸੀ, ਕਿੰਨਾ ਘਾਟਾ ਪੈ ਗਿਆ ਐਤਕੀ ਤੇ ਕਿੱਥੋਂ ਪੈਸਾ ਲਿਆ ਸੀਗਾ?
ਸਾਡਾ ਬਲਰਾਜ ਜੀ ਇੱਕ ਕੰਮ ਹੈਗਾ ਕਿ ਜੇ ਅਸੀਂ ਸਟੂਡੈਂਟ ਕੰਮ ਕਰਦੇ ਆ ਕਿ ਸਾਡਾ ਪਬਲਿਸ਼ਰਾਂ ਦੇ ਨਾਲ ਪਹਿਲਾਂ ਹੀ ਗੱਲ ਹੁੰਦੀ ਆ ਕਿ ਅਸੀਂ ਤੁਹਾਡੇ ਤੋਂ ਲਿਟਰੇਚਰ ਚੱਕਾਂਗੇ, ਉਸ ਨੂੰ ਸੇਲ ਕਰਾਂਗੇ ਤੇ ਤੁਹਾਨੂੰ ਬਾਅਦ ਵਿੱਚ ਪੈਸੇ ਦੇ ਦੇਵਾਂਗੇ। ਹੁਣ ਮੇਰਾ ਹੈਗਾ ਸੀਗਾ ਕਿ ਮੈਂ ਆਪਦੀ ਇਸ ਵਾਰ ਐਡਮਿਸ਼ਨ ਭਰਨੀ ਸੀਗੀ ਤੇ ਐਡਮਿਸ਼ਨ ਜਿਹੜੀ ਸੀਗੀ ਉਹ ਭਰਨ ਲਈ ਕਿ ਮੈਂ ਪੈਸੇ ਵਗੈਰਾ ਕੁਛ ਕੁ ਪੈਸੇ ਨਹੀਂ ਸੀਗੇ ਮੇਰੇ ਕੋਲ, ਮੈਂ ਉੱਦਾਂ ਮੇਲਿਆਂ ਦੌਰਾਨ ਹੀ ਕਮਾਉਣਾ ਆ। ਮੈਂ ਜਿਹੜਾ ਇਹ ਪੈਸੇ ਹੈਗੇ ਸੀਗੇ ਸਾਰੇ ਉਹ ਮੈਂ ਐਡਮਿਸ਼ਨਾਂ ਤੇ ਲਾਏ ਯਾਰਾਂ ਦੋਸਤਾਂ ਤੋਂ ਫੜ ਕੇ, ਔਰ ਮੇਰੀ ਇੱਕ ਮੇਲੇ ਤੇ ਆਸ ਬੱਝੀ ਹੋਈ ਸੀਗੀ ਕਿ ਮੈਂ ਇਹ ਪੈਸੇ ਜਿਹੜੇ ਆ ਮੇਲੇ 'ਚੋਂ ਕਮਾ ਕੇ ਉਧਰ ਭਰ ਦੂੰਗਾ। ਇੱਕ ਮੇਰੇ ਤੇ ਵੀ ਟੈਨਸ਼ਨ ਵਾਲੀ ਗੱਲ ਹੋ ਗਈ ਸੀਗੀ ਕਿ ਜੇ ਮੇਲਾ ਕੈਂਸਲ ਹੋ ਗਿਆ, ਕਿਉਂਕਿ ਮੈਂ ਮੇਲੇ ਦੇ ਦੌਰਾਨ ਹੀ ਦੋਸਤਾਂ ਨੂੰ ਗੱਲਬਾਤ ਕੀਤੀ ਹੋਈ ਸੀਗੀ ਕਿ ਇੱਕ ਵਾਰ ਤੁਹਾਡੇ ਤੋਂ ਉਧਾਰ ਫੜ ਰਿਹਾ ਤੇ ਕੁਛ ਕੁ ਤੁਹਾਨੂੰ ਇਸ ਮੇਲੇ ਦੌਰਾਨ ਵੇਚ ਕੇ ਜਿਹੜਾ ਉਹ ਵਾਪਸ ਕਰ ਦੂੰਗਾ, ਔਰ ਮੈਨੂੰ ਇੱਕ ਵਾਰ ਐਡਮਿਸ਼ਨ ਦਾ ਹੀ ਔਖਾ ਹੋ ਗਿਆ ਸੀਗਾ। ਇਹ ਜਗ੍ਹਾ ਗੱਲ।
ਅੱਛਾ, ਕਾਹਦੀ ਐਡਮਿਸ਼ਨ ਲੈਣੀ ਸੀ ਇਸ ਵਾਰ, ਕੀ ਪੜ੍ਹ ਰਹੇ ਹੋ ਤੁਸੀਂ?
ਮੈਂ MA Punjabi ਭਰੀ ਹੋਈ ਹੈ ਇਸ ਵਾਰ ਤੇ ਉਸ ਦੀ ਹੀ ਐਡਮਿਸ਼ਨ ਭਰੀ ਸੀਗੀ। ਔਰ ਸਰਕਾਰੀ ਕਾਲਜਾਂ ਦੇ ਵਿੱਚ ਹੈਗਾ ਕਿ ਇੱਕ ਹਿਸਾਬ ਨਾਮ ਦੇ ਹੀ ਸਰਕਾਰੀ ਕਾਲਜ ਆ, ਫੀਸਾਂ ਉਹਨਾਂ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ ਕਿ ਪ੍ਰਾਈਵੇਟ ਨਾਲੋਂ ਵੀ ਦੁੱਗਣੀਆਂ ਹੋਈਆਂ ਪਈਆਂ, ਇਹ ਹਿਸਾਬ ਹੋਇਆ ਪਿਆ ਵਾ।
ਅੱਛਾ, ਇਸ ਵਾਰ ਫਿਰ ਪੁਸਤਕ ਮੇਲਾ ਤਾਂ ਲੱਗਿਆ ਨਹੀਂਗਾ, ਇੱਥੇ ਆ ਕੇ ਲਗਾਈਆਂ ਹੈਗੀਆਂ ਕਿਤਾਬਾਂ। ਪੁਸਤਕ ਮੇਲੇ ਦੇ ਵਿੱਚੋਂ ਕਿੰਨੀ ਕੁ ਸੇਲ ਹੋ ਰਹੀ ਸੀ ਤੇ ਇੱਥੇ ਕਿੰਨਾ ਕੁ ਫਰਕ ਪੈ ਗਿਆ ਤੁਹਾਡੀ ਸੇਲ ਤੇ?
ਤੁਸੀਂ ਇਸ ਚੀਜ਼ ਦਾ ਕਰ ਸਕਦੇ, ਜੇ ਪਰਸੈਂਟੇਜ ਦੇ ਹਿਸਾਬ ਨਾਲ ਦੱਸਣਾ ਹੋਵੇ ਤੇ 30 ਤੋਂ 70 ਵਾਲਾ, ਜੇ ਉੱਥੇ ਸਾਡੀ 100% ਸੇਲ ਹੁੰਦੀ ਸੀਗੀ ਤੇ ਸਾਨੂੰ ਕੁਛ ਕੁ ਮੁਨਾਫਾ, ਇੱਧਰ 30% ਦਾ ਹਿਸਾਬ ਹੈ ਕਿ ਇੱਧਰ 30% ਹੀ ਸੇਲ ਹੋ ਰਹੀ ਹੈ ਸਾਡੀ ਸਿਰਫ, ਤੇ ਉੱਥੇ ਲਗਭਗ ਸਾਡੀ ਜਿਹੜੀ 70-80% ਦੇ ਨੇੜੇ ਸੇਲ ਹੁੰਦੀ ਸੀਗੀ, ਔਰ ਸਾਰੇ ਜਿਹੜੇ ਸੀਗੇ ਕੁਛ ਨਾ ਕੁਛ ਵੱਟ ਕੇ ਹੀ ਘਰਾਂ ਨੂੰ ਲੈ ਕੇ।
ਅੱਛਾ, ਕੀ ਕਾਰਨ ਹੈਗਾ ਉੱਥੇ ਜ਼ਿਆਦਾ ਵਿਕਦੀਆਂ ਸੀ, ਇੱਥੇ ਕਾਹਤੋਂ ਕਾਹਤੋਂ ਵਿਕਦੀਆਂ? ਭੀੜ ਤਾਂ ਇੱਥੇ ਵੀ ਕਿੰਨੀ ਆ।
ਜੇ ਉਸ ਟਾਈਮ ਦਾ ਦੇਖਿਆ ਜਾਵੇ ਨਾ ਕਿ ਜਿਹੜੇ ਬਰਜਿੰਦਰਾ ਕਾਲਜ ਦੇ ਵਿੱਚ ਜਿਹੜੇ ਪਾਠਕ ਆਉਂਦੇ ਸੀਗੇ ਉਹ ਦੂਰ ਦੂਰ ਤੋਂ ਤੱਕ ਆਉਂਦੇ ਸੀਗੇ। ਪਿਛਲੇ ਸਾਲ ਉਹਨਾਂ ਨੇ ਉੱਥੇ ਗੱਲਬਾਤ ਕੀਤੀ ਸੀ ਤੇ ਪਾਠਕਾਂ ਨੂੰ ਪੁੱਛਿਆ ਸੀਗਾ ਜੇ ਰੂਬਰੂ ਪ੍ਰੋਗਰਾਮ ਦੇ ਦੌਰਾਨ ਇੱਕ ਉੱਥੇ ਬਜ਼ੁਰਗ ਆਏ ਸੀਗੇ, ਉਹ 130 ਕਿਲੋਮੀਟਰ ਤੋਂ ਆਏ ਸੀਗੇ ਉਹਨਾਂ ਨੇ ਲਗਭਗ ਸ਼ਾਇਦ ਮਲੋਟ ਤੋਂ ਅੰਮ੍ਰਿਤਸਰ ਦੇ ਨੇੜੇ ਦਾ ਪਿੰਡ ਦੱਸਿਆ ਸੀਗਾ ਆਪਦਾ, ਉਹਦੇ ਪਾਸੇ ਦਾ ਪਿੰਡ ਦੱਸਿਆ ਸੀਗਾ, ਉਧਰਲੇ ਪਾਸੇ ਦਾ। ਉਹ 130 ਕਿਲੋਮੀਟਰ ਤੋਂ ਤੁਰ ਕੇ ਆਏ, ਉਹ ਦੂਜਾ ਆਏ ਸੀਗੇ। ਔਰ ਇਸੇ ਤਰੀਕੇ ਨਾਲ ਬਹੁਤ ਦੂਰ ਦੂਰ ਤੱਕ ਦੇ ਸੀਗੇ। ਜੇ ਮਾਲਵੇ ਦਾ ਮੇਲਾ ਜਿਹੜਾ ਹੈਗਾ ਸੀਗਾ, ਮਾਲਵੇ ਦਾ ਸਭ ਤੋਂ ਵੱਡਾ ਤੇ ਅਹਿਮ ਮੇਲਾ ਜਿਹੜਾ ਬਾਬਾ ਫਰੀਦ ਦਾ ਹੀ ਮੇਲਾ ਹੈਗਾ ਆ, ਇਹੀ ਮੇਲਾ ਲੱਗਦਾ ਸੀਗਾ। ਔਰ ਪਹਿਲਾ ਮੇਲਾ ਹੋਣ ਦੇ ਕਰਕੇ ਗਰਮੀਆਂ ਤੋਂ ਬਾਅਦ ਜਾਂ ਇੱਕ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਤੇ ਇਸੇ ਬਹੁਤ ਦੂਰ ਦੂਰ ਤੋਂ ਪਾਠਕ ਆਉਂਦੇ ਸੀ, ਜਿਹਦੇ ਕਰਕੇ ਪਾਠਕ ਵੀ ਪ੍ਰਭਾਵਿਤ ਹੋਇਆਗਾ। ਬੁੱਕ ਸੇਲਰ ਤਾਂ ਤੁਹਾਨੂੰ ਪਤਾ ਕਿ ਜੇ ਹੁਣ ਉਹਨਾਂ ਦੀ ਕਮਾਈ ਨਹੀਂ ਹੋ ਰਹੀ ਗੀ ਤੇ ਘਰ-ਬਾਰ ਵੀ ਔਖੇ ਹੋ ਰਹੇ ਆ ਸਾਰਾ। ਹੁਣ ਬਹੁਤ ਸਾਰੇ ਨਵੇਂ ਟਾਈਟਲ ਲਾਉਣੇ ਸੀਗੇ ਕਿਤਾਬਾਂ ਦੇ, ਜਿਨ੍ਹਾਂ ਨੂੰ ਲੋਕਾਂ ਨੂੰ ਰੂਬਰੂ ਕਰਨਾ ਸੀਗਾ, ਗਿਆਨ ਹੋਣਾ ਸੀਗਾ, ਤੇ ਉਹ ਵੀ ਸਾਰਾ ਕੁਝ ਕੈਂਸਲ ਹੋਇਆ।
ਜੀ, ਅੱਛਾ, ਕੀ ਕਹਿਣਾ ਚਾਹੋਗੇ ਆਖਰ ਦੇ ਉੱਤੇ?
ਮੈਂ ਇਹੀ ਚੀਜ਼ ਕਹਿਣਾ ਚਾਹੂੰਗਾ ਕਿ ਚਲੋ ਬਾਬਾ ਫਰੀਦ ਦੀ ਨਗਰੀ ਦੇ ਵਿੱਚ ਰਹਿੰਦੇ ਆ, ਬਾਬਾ ਫਰੀਦ ਦੇ ਨਗਰੀ ਦੇ ਵਿੱਚ ਰਹਿ ਕੇ ਕੋਈ ਭੁੱਖਾ ਨਹੀਂ ਰਹਿ ਸਕਦਾ ਹੈਗਾ, ਠੀਕ ਹੈ, ਮੇਲੇ ਦੇ ਦਿਨ ਆ ਗਏ। ਔਰ ਮੇਰਾ ਵੀ ਕੁਝ ਇਸ ਤਰੀਕੇ ਦਾ ਹੀ ਹੈ, ਜਿਵੇਂ ਪਹਿਲਾਂ ਮੈਂ ਉਮੀਦ ਛੱਡ ਹੀ ਦਿੱਤੀ ਸੀਗੀ, ਕੋਸ਼ਿਸ਼ ਕੀਤੀ ਸ਼ਹਿਰ ਦੇ ਵਿੱਚ ਅਲੱਗ-ਅਲੱਗ ਲੋਕੇਸ਼ਨਾਂ ਲੱਭਣ ਦੀ, ਪਰ ਉਹ ਜਿਵੇਂ ਨਹੀਂ ਕੋਈ ਇੱਦਾਂ ਦੀ ਲੋਕੇਸ਼ਨ ਨਹੀਂ ਮਿਲ ਸਕੀ ਕਿ ਜਿੱਥੇ ਸਾਹਿਤਕ ਲੋਕਾਂ ਤੱਕ ਪਹੁੰਚ ਕੀਤੀ ਜਾ ਸਕੇ। ਪਰ ਜਿਵੇਂ ਬਾਬਾ ਫਰੀਦ ਦੀ ਨਗਰੀ ਦੇ ਵਿੱਚ ਰਹਿੰਦੇ ਆ, ਉਹਨਾਂ ਨੇ ਵੀ ਮੇਰੀ ਬਾਂਹ ਫੜੀ ਬਾਬਾ ਫਰੀਦ ਜੀ ਨੇ, ਤੇ ਇੱਥੇ ਗੁਰਦੁਆਰਾ ਮਾਈ ਗੋਦਰੀ ਸਾਹਿਬ ਦੇ ਵਿੱਚ ਮੈਂ ਸਟਾਲ ਲਗਾਈ ਹੋਈ ਹੈ, ਤੇ ਜਿੱਥੇ ਚਲੋ ਆਪਦਾ ਇੱਕ ਥੋੜ੍ਹਾ ਬਹੁਤ ਖਰਚ ਚਲਾ ਰਿਹਾ।